ਦੇਖੋ ਜੀ, ਅਹ ਤੇਜਪਾਲ ਸਿੰਘ ਵੀਰਾ ਜੋ ਸੰਸਾਰ ਤੋਂ ਤੁਰ ਗਿਆ ਹਨਾ, ਉਹਦਾ ਕਤਲ ਕੀਤਾ ਗਿਆ ਤੇ ਇਹ ਡਿਸੀਜਨ ਤਾਂ ਬਦਲਿਆ ਜੀ, ਕਿਸ- ਕਿਸੇ ਵੀ ਇਕੱਲੇ ਵਿਅਕਤੀ ਵਿਸ਼ੇਸ਼ ਦਾ ਇਹ ਡਿਸੀਜਨ ਨਹੀਂਗਾ, ਪੂਰੇ ਪਰਿਵਾਰ ਦਾ, ਪੂਰੇ ਨਗਰ ਦਾ, ਕਿਉਂਕਿ ਨਗਰ ਦਾ ਚਹੇਤਾ ਸੀ ਉਹ, ਠੀਕ ਆ। ਪੂਰੇ ਪਰਿਵਾਰ, ਪੂਰੇ ਨਗਰ, ਰਿਸ਼ਤੇਦਾਰ ਤੇ ਉਹਦੇ ਜਿੰਨੇ ਵੀ ਹਮਦਰਦੀ ਹੈ, ਸਾਰਿਆਂ ਦਾ ਸਾਂਝਾ ਫੈਸਲਾ ਵੀ ਸੰਸਕਾਰ ਨਹੀਂ ਕੀਤਾ ਜਾਊਗਾ ਜਿੰਨਾ ਚਿਰ ਤੀਜਾ ਦੋਸ਼ੀ ਕਾਲਾ ਰੂਮੀ ਸਲਾਖਾਂ ਪਿੱਛੇ ਨਹੀਂ ਜਾਂਦਾ ਓਨਾ ਚਿਰ। ਸਾਡੇ ਵੱਲੋਂ ਚਾਹੇ ਉਹ ਹੁਣ ਫੜ ਲੈਣ, ਸਲਾਖਾਂ ਪਿੱਛੇ ਦਿਨ ਹੁਣ ਸੰਸਕਾਰ ਕਰ ਦਾਂਗੇ, ਚਾਹੇ ਉਹ ਚਾਰਾਂ ਘੰਟਿਆਂ ਨੂੰ ਫੜ ਲੈਣ ਉਦੋਂ ਕਰ ਦਾਂਗੇ, ਚਾਹੇ ਉਹ ਦਸਾਂ ਦਿਨਾਂ ਨੂੰ ਫੜ ਲੈਣ ਉਦੋਂ ਕਰ ਦਾਂਗੇ। ਤੇ ਮੈਂ ਮੀਡੀਆ ਰਾਹੀਂ ਇਹ ਵੀ ਬੇਨਤੀ ਕਰਨਾ ਚਾਹੂੰਗਾ ਪ੍ਰਸ਼ਾਸਨ ਨੂੰ ਵੀ, ਵੀ ਤੁਸੀਂ ਹਮਦਰਦੀ ਕਰਨ ਆਉਂਦੇ ਆ, ਤੁਹਾਡਾ ਜੀ ਆਇਆਂ ਨੂੰ ਧੰਨਵਾਦ, ਪਰ ਵਾਰ-ਵਾਰ ਇਹ ਨਾ ਫੋਰਸ ਕੀਤਾ ਜਾਵੇ ਜਾਂ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਵੇ ਤੁਸੀਂ ਸੰਸਕਾਰ ਕਰੋ। ਉਹ ਤਾਂ ਜੀ ਮਿੱਟੀ ਆ, ਮਿੱਟੀ ਹੋ ਗਿਆ ਤੇ ਅਖੀਰ ਨੂੰ ਪੰਜਾਂ ਤੱਤਾਂ 'ਚ ਮਿੱਟੀ 'ਚ ਮਿਲ ਜਾਣਾ ਉਹ, ਤੇ ਉਹਦਾ ਭਾਵੇਂ ਸੰਸਕਾਰ ਅੱਜ ਕਰ ਦਈਏ ਭਾਵੇਂ ਦਸਾਂ ਦਿਨਾਂ ਨੂੰ ਕਰ ਦਈਏ। ਚਲੋ ਅੱਜ ਇਹੋ ਜਿਹੀਆਂ ਫੈਸਿਲਿਟੀਆਂ ਹੈਗੀਆਂ ਸਾਡੇ ਕੋਲ ਕਿ ਫਰਿੱਜ ਦੇ ਵਿੱਚ ਬਾਡੀ ਨੂੰ ਅਸੀਂ ਵਾਹਵਾ ਦਿਨ ਰੱਖ ਸਕਦੇ ਹਾਂ।
ਮਤਲਬ ਹੁਣ ਜਦ ਤੱਕ ਤੀਜਾ ਬੰਦਾ ਨਹੀਂ ਫੜਿਆ ਜਾਂਦਾ, ਉਨੀ ਦੇਰ ਪੋਸਟਮਾਰਟਮ ਵੀ ਨਹੀਂ ਕਰਾਉਣਾ ਤੇ ਅੰਤਿਮ ਸੰਸਕਾਰ ਵੀ ਨਹੀਂ ਕਰਨਾ।
ਨਹੀਂ ਜੀ, ਕਿਉਂਕਿ ਪੋਸਟਮਾਰਟਮ ਦਾ ਬਾਡੀ ਡੀਕੰਪੋਜ਼ ਹੋਣੀ ਸ਼ੁਰੂ ਹੋ ਜਾਣੀ ਨਾ, ਫਿਰ ਤਾਂ ਸੰਸਕਾਰ ਕਰਨਾ ਹੀ ਪੈਂਦਾ।
ਜੀ ਜੀ
ਬਹੁਤਾ ਚਿਰ ਫਰਿੱਜ ਦੇ ਵਿੱਚ ਨਹੀਂ ਰੱਖ ਸਕਦੇ, ਏਦਾਂ ਸਾਬਤੀ ਬਾਡੀ ਨੂੰ ਆਪਾਂ ਰੱਖ ਸਕਦੇ ਹਾਂ।
ਜੀ। ਤੇ ਉਹਦੀ ਅੰਤਿਮ ਅਰਦਾਸ ਫਿਰ ਦਸਵੀਂ ਤੇ ਕੀਤੀ ਜਾਊਗੀ?
ਉਹ ਹੋਊਗੀ ਜੀ, ਉਹ ਜੋ ਕਲਗੀਧਰ ਬਾਪੂ ਜੀ ਦੀ ਮਰਿਆਦਾ ਬੰਨੀ ਹੋਈ ਆ ਵੀ ਦਸਾਂ ਦਿਨਾਂ ਬਾਅਦ ਭੋਗ ਪੈਣਾ ਚਾਹੀਦਾ, ਉਹ ਤਾਂ ਹੋਊਗਾ ਹੀ। ਹੁਣ ਜੇ ਬਾਹਰਲੇ ਮੁਲਕਾਂ 'ਚ ਹੁਣ ਕਈ ਬੋਡੀਆਂ ਲੱਗੀਆਂ ਰਹਿੰਦੀਆਂ ਤੇ ਪਿੰਡ ਲੋਕ ਭੋਗ ਪਾ ਦਿੰਦੇ ਆ, ਇਹ ਕੋਈ ਵੱਖਰੀ ਗੱਲ ਨਹੀਂ ਗੀ ਵੀ ਮੰਨ ਕੇ ਚੱਲੋ ਹੁਣ ਕੀ ਅਮਰੀਕਾ ਕੈਨੇਡਾ ਹੁੰਦੇ ਆ, ਉਹਦੇ ਸਰੀਰ ਇੱਥੇ ਨਹੀਂ ਆ ਸਕਦੇ, ਉਹ ਸੰਸਕਾਰ ਉੱਥੇ ਹੁੰਦੇ ਤੇ ਭੋਗ ਇੱਥੇ ਪਿੰਡ ਵਾਲੇ ਪਾ ਦਿੰਦੇ ਆ।
ਜੀ।
ਭੋਗ ਤਾਂ ਪਊਗਾ ਜੀ, ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਵਾਂਗੇ, ਉਸ ਤੋਂ ਮਗਰੋਂ ਸੰਸਕਾਰ ਤੋਂ ਬਾਅਦ ਫੇਰ ਇੱਕ ਪਾਠ ਕਰਾ ਦਾਂਗੇ, ਪਾਠ ਭਾਵੇਂ ਦਸ ਕਰਾ ਲਈਏ।
ਪਰ ਮੰਗ ਇਹੀ ਹੈ ਕਿ ਪਹਿਲਾਂ ਤੀਜੇ ਨੂੰ ਫੜੋ, ਉਸ ਤੋਂ ਬਾਅਦ।
ਭਾਵੇਂ ਹਾਂ, ਪਹਿਲਾਂ ਤੀਜਾ ਬੰਦਾ ਜੀ, ਜਿਹੜੇ ਮੇਨ ਤਿੰਨ ਦੋਸ਼ੀ ਆ ਜੀ, ਤਾਂ ਉਹਦੇ ਵਿੱਚੋਂ ਹਨੀ ਰੂਮੀ ਸੀ ਤੇ ਗਗਨ, ਉਹ ਦੋਨੇ ਗ੍ਰਿਫਤਾਰ ਚ ਆ, ਗ੍ਰਿਫਤ ਚ ਆ, ਤੇ ਜਿਹੜਾ ਹੈਗਾ ਕਾਲਾ ਰੂਮੀ ਉਹ ਗ੍ਰਿਫਤ ਚੋਂ ਬਾਹਰ ਆ ਜੇ। ਉਹ ਜਦੋਂ ਗ੍ਰਿਫਤ ਚੋਂ ਆਊਗਾ ਜੀ, ਇਹੀ ਸਾਰਾ ਸਾਂਝਿਆਂ ਦਾ ਸਾਂਝਾ, ਸਾਰਿਆਂ ਦਾ ਸਾਂਝਾ, ਮੇਰਾ ਇਕੱਲੇ ਦਾ ਨਹੀਂ, ਸਾਰਿਆਂ ਦਾ ਸਾਂਝਾ ਇਹੀ ਫੈਸਲਾ ਵੀ ਉਸ ਤੋਂ ਬਾਅਦ ਹੀ ਪੋਸਟਮਾਰਟਮ ਹੋਊਗਾ, ਉਸ ਤੋਂ ਬਾਅਦ ਹੀ ਸੰਸਕਾਰ ਹੋਊਗਾ। ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਵਧੀਆ ਕੰਮ ਕੀਤਾ ਹੁਣ ਤੀਕ, ਇਹ ਨਹੀਂ ਕਹਿੰਦੇ ਨਹੀਂ ਕੀਤਾ, ਬਹੁਤ ਵਧੀਆ ਕੰਮ ਕੀਤਾ। ਦੋ ਬੰਦੇ ਹੋਰ ਬਾਈ ਨੇਮ ਉਹਨਾਂ ਨੇ ਨਾਮਜ਼ਦ ਕੀਤੇ ਆ, ਤੇ ਗੱਲ ਇਹ ਆ ਵੀ ਉਹਨਾਂ ਦਾ ਧੰਨਵਾਦ ਜਿੰਨਾ ਹੁਣ ਤੀਕ ਕੰਮ ਕੀਤਾ, ਤੇ ਇਸ ਤੋਂ ਵੀ ਬਾਅਦ ਧੰਨਵਾਦ ਉਹਨਾਂ ਦਾ ਕਰਾਂਗੇ ਜਦੋਂ ਕਾਲਾ ਉਹਨਾਂ ਦੀ ਗ੍ਰਿਫਤ 'ਚ ਆ ਗਿਆ। ਉਹਨਾਂ ਦੇਰ ਲਈ ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ ਵੀ ਤੁਸੀਂ ਸੰਸਕਾਰ ਕਰੋ ਕਰੋ ਨਹੀਂ, ਉਦਾਂ ਕੋਈ ਹਮਦਰਦੀ ਕਰਨ ਦਾ ਘਰੇ ਤੇ ਉਹਨਾਂ ਧੰਨਵਾਦ ਜੀ ਆਇਆਂ ਨੂੰ। ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੀ ਬੇਨਤੀ ਇਹ ਹੈ ਜੀ ਵੀ ਜਿਹੜੀ ਮੀਡੀਆ ਤੇ ਪਹਿਲਾਂ ਖਬਰ ਚੱਲੀ ਸੀ ਨਾ, ਕਿਉਂਕਿ ਪੁਰਾਣੀ ਰੰਜਿਸ਼ ਸੀਗੀ, ਉਹ ਤਾਂ ਚਲੋ ਡੀਐਸਪੀ ਸਾਹਿਬ ਨੇ ਆਪ ਹੀ ਖੰਡਨ ਕਰਤੀ ਸੀ, ਐਸਐਸਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਡੀਐਸਪੀ ਸਾਹਿਬ ਨੇ ਵੀ ਕਹਿਤਾ ਸੀਗਾ ਵੀ ਇਹ ਝੂਠੀ ਅਫਵਾਹ, ਜੋ ਪ੍ਰਸ਼ਾਸਨ ਹੀ ਕਹਿ ਦੇ ਤੇ ਪਿੱਛੇ ਕੁਝ ਨਹੀਂ ਰਹਿ ਸਕਦਾ। ਇੱਕ ਗੱਲ ਹੁੰਦੀ ਸਿਰਫ ਕਹਿਣ ਦੀ ਵੀ ਉਹ ਮੇਰਾ ਰਿਸ਼ਤੇਦਾਰ ਸੀ, ਮੇਰਾ ਭਰਾ ਸੀ, ਮੈਂ ਤਾਂ ਕਹਿ ਰਿਹਾ। ਨਹੀਂ, ਮੇਰੀ ਪਰਮਾਤਮਾ ਦੀ ਮਿਹਰ ਨਾਲ ਵੀ ਇੱਕ ਹਰ ਇੱਕ ਨਾਲ ਹੀ ਹਮਦਰਦੀ ਹੁੰਦੀ ਆ।
ਤੇ ਮੈਂ ਕਹਿ ਰਿਹਾ ਵੀ ਜਿਹਨੂੰ ਇਕੱਲੀ ਮੀਡੀਆ ਤਾਂ ਨਹੀਂ, ਤੁਸੀਂ ਐਂ ਕਰੋ ਵੀ ਆਪਦੇ ਬੇਸ ਤੇ ਜਿਹਨੂੰ ਲੱਗਦਾ ਕਿ ਪੁਰਾਣੇ, ਉਹ ਪੂਰੇ ਜਗਰਾਉਂ ਸ਼ਹਿਰ ਚੋਂ, ਪੂਰੇ ਜਗਰਾਉਂ ਦੇ ਇਲਾਕੇ ਚੋਂ ਉਹ ਆ ਕੇ ਪੁੱਛ ਲੇ ਵੀ ਜੀ ਇਹ ਗੱਲ ਨਿਕਲ ਆਵੇ ਤਾਂ ਅਗਲਾ ਆਪਦੀ ਆਪਾਂ ਕਹੂਗਾ ਵੀ ਹਾਂ ਵਾਕਈ ਗੱਲ ਝੂਠੀ ਹੈ। ਉਹਦਾ ਧੱਟ ਫਾਟੀ ਕੰਮ ਹੋਇਆ ਜੀ, ਕਿਸੇ ਦੇ ਯਾਰੀਆਂ ਪਗਾਉਂਦਾ ਐਵੇਂ ਤੁਰ ਗਿਆ। ਦਿਲਦਾਰ ਬੰਦਾ ਸੀਗਾ, ਦਲੇਰ ਸੀਗਾ, ਯਾਰੀ ਪਗਾਈ ਤੇ ਯਾਰੀ ਪਗਾਉਣ ਉੱਠ ਗਿਆ, ਯਾਰ ਦੇ ਮੂਹਰੇ ਵੀ ਇਹਦੇ ਨਾਲ ਮਾਰੋ ਜੀ, ਮਾਰਨੀ ਤਾਂ ਮੇਰੇ ਮਾਰੋ। ਬਈ ਕਿਸੇ ਦੀ ਜਿਹੜੀ ਥਾਲੀ 'ਚ ਖਾ ਲੈਣੇ ਛੇਕ ਨਹੀਂ ਕਦੇ ਕੀਤਾ ਸੀ, ਤੇ ਉਹ ਆਪਦੀ ਅਣਖ ਦਲੇਰੀ ਤੇ ਯਾਰੀਆਂ ਹੀ ਲੈ ਕੇ ਗਿਆ ਉਹ।
ਇਹਦੀ ਰੰਜਿਸ਼ ਕਿਸੇ ਨਾਲ ਹੈ?
ਇਹ ਰੰਜਿਸ਼ ਕੋਈ ਨਹੀਂ ਸੀ, ਨਾ ਕੋਈ ਪੁਰਾਣੀ ਰੰਜਿਸ਼ ਸੀ, ਨਾ ਕੋਈ ਪੁਰਾਣੀ ਲੜਾਈ ਸੀਗੀ, ਤੇ ਜਿੰਨਾ ਮੈਨੂੰ ਪਤਾ, ਠੀਕ ਹੈ ਜੀ, ਇਹ ਮੀਡੀਆ ਤੇ ਖਬਰ ਇਹ ਨਾ ਚਲਾਈ ਜਾਵੇ ਸਾਡੇ ਭਰਾ ਨੂੰ ਬਦਨਾਮ ਕਰਨ ਲਈ ਪੁਰਾਣੀ ਰੰਜਿਸ਼ ਸੀ। ਉਹ ਐਵੇਂ ਕਹਿ ਦਿੰਦੇ ਪੁਰਾਣੀ ਰੰਜਿਸ਼, ਕੋਈ ਪੁਰਾਣੀ ਰੰਜਿਸ਼ ਨਹੀਂ, ਉਹਦਾ ਮੌਕੇ ਤੇ ਉੱਥੇ ਹੱਥੋਂ ਪਾਈ ਵਾਲਾ ਕੰਮ ਹੋਇਆ ਤੇ ਬਸ ਇਹ ਗੱਲ ਬਣ ਗਈ ਹੈ।
ਕਈ
ਪਰ ਇਹ ਅੱਜ
ਹਾਂਜੀ,
ਪੋਸਟਮਾਰਟਮ
ਜਿਹਦੇ ਨਾਲ ਲੜਾਈ ਹੋਈ ਹੈ ਇਹਦੇ
ਨਾ ਕੋਈ ਇਹ ਕੋਈ ਗੈਂਗਸਟਰ ਜਿਵੇਂ ਬਾਹਰੋਂ ਦੇ ਰਹੇ ਸੀਗੇ ਮੰਨ ਕੇ ਚੱਲੋ ਵੀ ਜ਼ਿੰਮੇਵਾਰੀ, ਨਾ ਕੋਈ ਇਦਾਂ ਦੀ ਗੱਲ ਆ। ਉਹ ਤਾਂ ਚਲੋ ਇੱਕ ਫੇਮ ਲੈਣ ਦੇ ਮਾਰੇ ਹਨਾ ਗੱਲ ਹੋ ਜਾਂਦੀ ਆ, ਇਦਾਂ ਦੀ ਇਦਾਂ ਦੀ ਕੋਈ ਗੱਲ ਨਹੀਂ ਜੀ।
ਅੱਛਾ, ਜਿਨ੍ਹਾਂ ਨਾਲ ਲੜਾਈ ਹੋਈ ਸੀ, ਇਹਨਾਂ ਦੇ ਦੋਸਤਾਂ ਦੇ ਨਾਲ ਲੜਾਈ ਸੀ, ਤੇਜਪਾਲ ਦੇ ਦੋਸਤਾਂ ਨਾਲ ਸੀਗੀ ਕੋਈ ਗੱਲਬਾਤ?
ਉਹ ਦੇਖੋ ਜੀ, ਉਹ ਦੋਸਤ ਦਾ ਘਰੋਂ ਲੈ ਗਏ ਆ ਜੀ, ਠੀਕ ਹੈ ਜੀ, ਬਸ ਇੰਨੀ ਗੱਲ ਆ ਜੀ ਵੀ ਪੁਰਾਣੀ ਰੰਜਿਸ਼ ਮੀਡੀਆ ਤੇ ਮੈਂ ਕਹਿੰਦਾ ਮੀਡੀਆ ਝੂਠੀ ਖਬਰ ਨਾ ਚਲਾਵੇ,
ਠੀਕ ਹੈ।
ਤੇ ਇੱਕ ਆਹ ਉਹੀ ਵੀ ਆ ਜਿਹੜਾ ਪੋਸਟਮਾਰਟਮ ਹੋਣਾ ਵਾ ਜਾਂ ਵੀ ਉਹਦਾ ਸੰਸਕਾਰ ਕਰਨਾ ਵਾ, ਇਹ ਵੀ ਆ ਮੀਡੀਆ ਤੇ ਚੱਲ ਰਿਹਾ ਵਾ, ਵੀ ਇਹ ਵੀ ਮੀਡੀਆ ਵਾਲੇ ਨਾ ਚਲਾਉਣ, ਵੀ ਜਦੋਂ ਹੋਊਗਾ ਪੋਸਟਮਾਰਟਮ ਹੋਊਗਾ ਜਾਂ ਹੋਊਗਾ ਅਸੀਂ ਦੱਸਾਂਗੇ, ਬਕਾਇਦਾ ਪਤਾ ਲੱਗੂਗਾ ਵੀ ਉਹ ਨਿਊਜ਼ ਵਾਲੇ ਜਿਹੜੀਆਂ ਖਬਰਾਂ ਚੱਲ ਰਹੀਆਂ ਵੀ ਉਹਦਾ ਅੱਜ ਪੋਸਟਮਾਰਟਮ ਕਰਾਉਣਾ ਸੀ ਜਾਂ ਉਹਦਾ ਸੰਸਕਾਰ ਪਰਸੋਂ ਨੂੰ ਕਰਨਾ ਸੀ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹਜੇ।
ਬਸ ਇਹੋ ਗੱਲ ਹੈ ਜੀ।
ਜਿੰਨਾ ਚਿਰ ਪਰਿਵਾਰ ਆਪਦੀ ਸਹਿਮਤੀ ਨਹੀਂ ਦਿੰਦਾ ਸਾਰਾ, ਓਨਾ ਚਿਰ ਅਸੀਂ ਕੁਛ ਨਹੀਂ ਕਰਨਗੇ।
ਪਿਛਲੇ ਦਿਨੀ ਜਗਰਾਉਂ ਦੇ ਵਿੱਚ ਕਬੱਡੀ ਖਿਡਾਰੀ ਤੇਜਪਾਲ ਗਿੱਦੜਵਿੰਦੀ ਦਾ ਕਤਲ ਕੀਤਾ ਗਿਆ ਸੀ ਤੇ ਇਸ ਮੌਕੇ ਤੇਜਪਾਲ ਦੇ ਘਰ ਦੇ ਬਾਹਰ ਮੌਜੂਦ ਹਾਂ। ਦੱਸ ਦਈਏ ਕਿ ਅੱਜ ਪਹਿਲਾਂ ਇਹ ਜਾਣਕਾਰੀ ਆਈ ਸੀ ਕਿ ਤੇਜਪਾਲ ਦਾ ਸੰਸਕਾਰ ਜਿਹੜਾ ਕੀਤਾ ਜਾਏਗਾ, ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਸੰਸਕਾਰ ਕੀਤਾ ਜਾਏਗਾ, ਪਰ ਹੁਣ ਪਰਿਵਾਰ ਦੇ ਵੱਲੋਂ ਸਾਫ਼ ਇਨਕਾਰ ਕਰ ਦਿੱਤਾ ਗਿਆ ਹੈ। ਪਰਿਵਾਰ ਦੀ ਮੰਗ ਹੈ ਕਿ ਜਦੋਂ ਤੱਕ ਜੋ ਤਿੰਨ ਮੁਲਜ਼ਮ ਸਨ, ਜਿਨ੍ਹਾਂ ਦੇ ਵਿੱਚੋਂ ਦੋ ਗ੍ਰਿਫਤਾਰ ਹੋ ਚੁੱਕੇ ਨੇ, ਇੱਕ ਅਜੇ ਵੀ ਬਾਕੀ ਹੈ, ਪਰਿਵਾਰ ਦਾ ਕਹਿਣਾ ਜਦੋਂ ਤੱਕ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਉਦੋਂ ਤੱਕ ਅਸੀਂ ਤੇਜਪਾਲ ਦਾ ਅੰਤਿਮ ਸੰਸਕਾਰ ਨਹੀਂ ਕਰਾਂਗੇ। ਤਾਂ ਇਸ ਮੌਕੇ ਪਰਿਵਾਰਕ ਮੈਂਬਰ ਨੇ, ਪਿੰਡ ਦੇ ਜੋ ਸਰਪੰਚ ਨੇ ਜਾਂ ਹੋਰ ਜੋ ਪਿੰਡ ਪਿੰਡ ਵਾਸੀ ਨੇ, ਉਹ ਇਸ ਮੌਕੇ ਪਰਿਵਾਰ ਦੇ ਨਾਲ ਗੱਲਬਾਤ ਕਰ ਰਹੇ ਨੇ। ਪ੍ਰਸ਼ਾਸਨ ਦੇ ਕਈ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਨੇ, ਪ੍ਰਸ਼ਾਸਨ ਦੇ ਵੱਲੋਂ ਵੀ ਗੱਲਬਾਤ ਜਿਹੜੀ ਕੀਤੀ ਜਾ ਰਹੀ ਹੈ, ਪਰ ਪਰਿਵਾਰ ਦਾ ਸਾਫ਼ ਇਹੀ ਕਹਿਣਾ ਹੈ ਕਿ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਜਦੋਂ ਤੱਕ ਜੋ ਨੌਜਵਾਨ ਜਿਨ੍ਹਾਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਸੀ ਉਹ ਗ੍ਰਿਫਤਾਰ ਨਹੀਂ ਕੀਤੇ ਜਾਂਦੇ, ਜਿਨ੍ਹਾਂ ਦੇ ਵਿੱਚੋਂ ਦੋ ਨੌਜਵਾਨ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ, ਇੱਕ ਅਜੇ ਵੀ ਗ੍ਰਿਫਤ ਤੋਂ ਬਾਹਰ ਹੈ ਜਿਸ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਤਾਂ ਬੀਤੇ ਦਿਨੀ ਐਸਐਸਪੀ ਜੋ ਜਗਰਾਉਂ ਸਨ, ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਵੀ ਸਾਂਝੀ ਕੀਤੀ ਗਈ ਸੀ। ਉਹਨਾਂ ਨੇ ਕਿਹਾ ਸੀ ਕਿ ਜੋ ਇੱਕ ਮੁਲਜ਼ਮ ਫਰਾਰ ਹੈ ਉਸ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ, ਇੱਕ ਮਾਮਲੇ ਦੇ ਵਿੱਚ ਉਹ ਵਾਂਟਡ ਵੀ ਹੈ, ਤਾਂ ਉਸ ਦੀ ਲਗਾਤਾਰ ਭਾਲ ਜਾਰੀ ਹੈ। ਉੱਥੇ ਹੀ ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਤੱਕ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਸ ਨੂੰ ਨਹੀਂ ਫੜਿਆ ਜਾਂਦਾ, ਉਦੋਂ ਤੱਕ ਅਸੀਂ ਤੇਜਪਾਲ ਦਾ ਅੰਤਿਮ ਸੰਸਕਾਰ ਨਹੀਂ ਕਰਾਂਗੇ। ਤਾਂ ਇਸ ਮੌਕੇ ਪਰਿਵਾਰਕ ਮੈਂਬਰ ਨੇ ਜੋ ਉਹ ਬੇਹੱਦ ਭਾਵੁਕ ਨੇ। ਤਾਂ ਪਰਿਵਾਰ ਲਗਾਤਾਰ ਇਹੀ ਮੰਗ ਕਰ ਰਿਹਾ ਕਿ ਜਦੋਂ ਤੱਕ ਤੀਜੇ ਨੌਜਵਾਨ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਦੋਂ ਤੱਕ ਅਸੀਂ ਅੰਤਿਮ ਸੰਸਕਾਰ ਹੈ ਜਿਹੜਾ ਉਹ ਨਹੀਂ ਕਰਾਂਗੇ। ਤਾਂ ਪ੍ਰਸ਼ਾਸਨ ਦੇ ਕਈ ਅਧਿਕਾਰੀ ਨੇ ਜੋ ਵੀ ਇੱਥੇ ਪਹੁੰਚੇ ਹੋਏ ਨੇ, ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਪਰਿਵਾਰ ਦੇ ਨਾਲ ਗੱਲਬਾਤ ਵੀ ਕੀਤੀ ਜਾ ਰਹੀ ਹੈ। ਤਾਂ ਇਸ ਮੌਕੇ ਤੇਜਪਾਲ ਦੇ ਘਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਜੋ ਤੇਜਪਾਲ ਦੇ ਸਾਥੀ ਨੇ ਉਹ ਇਸ ਮੌਕੇ ਪਰਿਵਾਰ ਦੇ ਕੋਲ ਪਹੁੰਚੇ ਹੋਏ ਨੇ, ਪਿੰਡ ਵਾਸੀ ਪਰਿਵਾਰ ਦੇ ਨਾਲ ਖੜੇ ਨਜ਼ਰ ਆ ਰਿਹਾ ਤੇ ਹਰ ਕੋਈ ਇਹੀ ਮੰਗ ਕਰ ਰਿਹਾ, ਇਹੀ ਕਹਿ ਰਿਹਾ ਵਾ ਕਿ ਜਦੋਂ ਤੱਕ ਉਸ ਤੀਜੇ ਨੌਜਵਾਨ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਦੋਂ ਤੱਕ ਅਸੀਂ ਸੰਸਕਾਰ ਨਹੀਂ ਕਰਨਾ। ਤਾਂ ਦੱਸ ਦਈਏ ਕਿ ਜਗਰਾਉਂ ਦੇ ਵਿੱਚ ਇਹ ਘਟਨਾਕ੍ਰਮ ਵਾਪਰਿਆ ਸੀ ਪਿਛਲੇ ਦਿਨੀ, ਜਦੋਂ ਤੇਜਪਾਲ ਆਪਣੇ ਦੋ ਸਾਥੀਆਂ ਦੇ ਨਾਲ ਜਗਰਾਉਂ ਗਿਆ ਸੀ, ਪਸ਼ੂਆਂ ਦੀ ਫੀਡ ਲੈਣ ਦੇ ਲਈ ਉਹ ਜਗਰਾਉਂ ਪਹੁੰਚਿਆ ਸੀ, ਪਰ ਉੱਥੇ ਇੱਕ ਦੂਜੀ ਧਿਰ ਜਿਸ ਦੇ ਨਾਲ ਤੇਜਪਾਲ ਦੇ ਦੋਸਤਾਂ ਦਾ ਕੋਈ ਪੁਰਾਣਾ ਮਸਲਾ ਸੀ, ਉਹ ਉੱਥੇ ਪਹੁੰਚੇ ਹੋਏ ਸਨ। ਤਾਂ ਉੱਥੇ ਆਹਮੋ ਸਾਹਮਣਾ ਹੁੰਦਾ ਵਾ, ਕਿਸੇ ਗੱਲ ਨੂੰ ਲੈ ਕੇ ਬਹਿਸ ਸ਼ੁਰੂ ਹੁੰਦੀ ਹੈ, ਉਸ ਤੋਂ ਬਾਅਦ ਗੱਲ ਹੱਥੋਂ ਪਾਈ ਤੇ ਪਹੁੰਚਦੀ ਹੈ। ਤੇ ਇਸ ਦੌਰਾਨ ਜੋ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਕਿ ਦੋਸਤੀ ਨਿਭਾਉਂਦੇ ਹੋਏ ਤੇਜਪਾਲ ਨੇ ਜੋ ਦੋਸਤੀ ਨਿਭਾਉਂਦੇ ਹੋਏ ਤੇਜਪਾਲ ਇਸ ਦੁਨੀਆ ਤੋਂ ਜਾਂਦਾ, ਕਿਉਂਕਿ ਉਸ ਦਾ ਕਤਲ ਹੁੰਦਾ, ਉਸ ਤੇ ਗੋਲੀ ਜਿਹੜੀ ਲੱਗਦੀ ਆ, ਤਾਂ ਉਹ ਇਸ ਜੋ ਦੁਨੀਆ ਤੋਂ ਜਾਂਦਾ ਵਾ। ਤਾਂ ਦੱਸਦੇ ਕਿ ਹੁਣ ਪਰਿਵਾਰ ਲਗਾਤਾਰ ਇਹੀ ਮੰਗ ਕਰ ਰਿਹਾ ਵਾ ਕਿ ਜਲਦ ਤੋਂ ਜਲਦ ਜੋ ਤੀਜਾ ਨੌਜਵਾਨ ਉਸ ਨੂੰ ਗ੍ਰਿਫਤਾਰ ਕੀਤਾ ਜਾਏ। ਤਾਂ ਇਸ ਮੌਕੇ ਤੇਜਪਾਲ ਦੇ ਮਾਤਾ ਜੀ ਨੇ ਜੋ ਉਹ ਦੇਖ ਸਕਦੇ ਹੋ ਕਿ ਇਸ ਮੌਕੇ ਪਰਿਵਾਰ ਦੇ ਵੱਲੋਂ ਲਗਾਤਾਰ ਜੋ ਪਿੰਡ ਵਾਸੀ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ। ਪਰਿਵਾਰ ਦੇ ਵੱਲੋਂ ਇਹੀ ਗੱਲ ਆਖੀ ਗਈ ਆ ਕਿ ਅਸੀਂ ਉਦੋਂ ਤੱਕ ਅੰਤਿਮ ਸੰਸਕਾਰ ਜਿਹੜਾ ਨਹੀਂ ਕਰਾਂਗੇ ਜਦੋਂ ਤੱਕ ਤੀਜੇ ਨੌਜਵਾਨ ਦੀ ਗ੍ਰਿਫਤਾਰੀ ਨਹੀਂ ਹੁੰਦੀ। ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਦੋ ਜੋ ਮੁਲਜ਼ਮ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਤੀਜੇ ਦੀ ਲਗਾਤਾਰ ਭਾਲ ਜਾਰੀ ਹੈ ਤੇ ਉਸ ਨੂੰ ਜਲਦ ਹੀ ਗ੍ਰਿਫਤਾਰ ਜਿਹੜਾ ਕਰ ਲਿਆ ਜਾਏਗਾ। ਉੱਥੇ ਹੀ ਪਰਿਵਾਰ ਦੇ ਵੱਲੋਂ ਜਾਣਕਾਰੀ ਦਿੰਦੇ ਇਹ ਵੀ ਗੱਲ ਦੱਸੀ ਗਈ ਹੈ ਕਿ ਪੁਲਿਸ ਦੇ ਵੱਲੋਂ ਪਹਿਲਾਂ ਤਿੰਨ ਲੋਕਾਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਸੀ, ਪਰ ਹੁਣ ਦੋ ਹੋਰ ਵਿਅਕਤੀਆਂ ਨੂੰ ਬਾਈ ਨੇਮ ਪਰਚੇ ਦੇ ਵਿੱਚ ਜੋ ਉਹਨਾਂ ਨੂੰ ਸ਼ਾਮਲ ਕੀਤਾ ਗਿਆ ਵਾ। ਤਾਂ ਲਗਾਤਾਰ ਪਰਿਵਾਰ ਇਹੀ ਮੰਗ ਕਰ ਰਿਹਾ ਕਿ ਹੁਣ ਤੀਜਾ ਜੋ ਵਿਅਕਤੀ ਆ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਪਰਿਵਾਰ ਨੂੰ ਇਨਸਾਫ ਹੈ ਜਿਹੜਾ ਉਹ ਮਿਲ ਸਕੇ। ਤਾਂ ਪਰਿਵਾਰਕ ਮੈਂਬਰ ਇਸ ਮੌਕੇ ਬੇਹੱਦ ਭਾਵੁਕ ਨੇ। ਦੱਸੇ ਕਿ ਤੇਜਪਾਲ ਗਿੱਦੜਵਿੰਡੀ ਕਬੱਡੀ ਦਾ ਇੱਕ ਬਹੁਤ ਹੀ ਵਧੀਆ ਖਿਡਾਰੀ ਸੀ, ਇੱਕ ਹੋਣਹਾਰ ਖਿਡਾਰੀ ਸੀ। ਅਕਸਰ ਕਬੱਡੀ ਕੱਪਾਂ ਦੇ ਉੱਪਰ ਤੇਜਪਾਲ ਦੀ ਮੰਗ ਹੁੰਦੀ ਸੀ, ਬਹੁਤ ਸਾਰੀਆਂ ਟੀਮਾਂ ਤੇਜਪਾਲ ਨੂੰ ਆਪਣੇ ਨਾਲ ਖਿਡਾਉਣਾ ਚਾਹੁੰਦੀਆਂ ਸੀ। ਹਮੇਸ਼ਾ ਤੇਜਪਾਲ ਦੂਜੀਆਂ ਟੀਮਾਂ ਦੇ ਲਈ ਇੱਕ ਚੰਗੇ ਖਿਡਾਰੀ ਦੇ ਤੌਰ ਦੇ ਉੱਪਰ ਖੇਡਦਾ ਰਿਹਾ ਵਾ। ਤਾਂ ਲਗਾਤਾਰ ਤੇਜਪਾਲ ਦੀ ਹਰ ਇੱਕ ਕੱਪ ਦੇ ਉੱਪਰ ਮੰਗ ਹੁੰਦੀ ਸੀ, ਪਰ ਉਹ ਕਬੱਡੀ ਦਾ ਸਟਾਰ, ਉਹ ਖਿਡਾਰੀ ਸਦਾ ਦੇ ਲਈ ਇਸ ਦੁਨੀਆ ਤੋਂ ਗਿਆ ਵਾ। ਤਾਂ ਪਿੱਛੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸੀਏ ਕਿ ਤੇਜਪਾਲ ਇਕਲੌਤਾ ਪੁੱਤ ਸੀ ਮਾਪਿਆਂ ਦਾ ਜੋ ਇਸ ਦੁਨੀਆ ਤੋਂ ਗਿਆ ਵਾ। ਤਾਂ ਹੁਣ ਪਰਿਵਾਰਕ ਮੈਂਬਰ ਇਹੀ ਗੁਹਾਰ ਲਗਾ ਰਿਹਾ ਕਿ ਜਲਦ ਤੋਂ ਜਲਦ ਤੀਜਾ ਜੋ ਮੁਲਜ਼ਮ ਆ ਉਸ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਜਿਹੜਾ ਭੇਜਿਆ ਜਾਵੇ। ਸਹਿਯੋਗੀ ਸਾਥੀ ਰਕੇਸ਼ ਦੇ ਨਾਲ ਸੁਖ ਦੇ ਲਈ।